ਐਦਾਂ ਦੀਆਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਹਰਿਆਣੇ ਚੋਂ, ਟੌਪ ਕੁਆਲਿਟੀ ਦੀਆਂ ਝੋਟੀਆਂ ਨੇ। ਬਾਕੀ ਕੁਆਲਿਟੀ ਤੁਹਾਨੂੰ ਦੱਸ ਦੂ, ਓਵਰ ਫੈਟ ਵਾਲੀ ਝੋਟੀ ਨਹੀਂ ਕੋਈ ਵੀ।
ਕਿਉਂਕਿ ਬਾਈ ਆਪਾਂ ਚੀਜ਼ ਤੇ 2000 ਵੱਧ ਲਾ ਦਾਂਗੇ, ਪਰ ਲਵਾਂਗੇ ਵਧੀਆ।
ਚਵਾਈ ਬਾਲੀ ਸਰਾ ਕਰੀ ਇਹਦੀ, ਆਪੀ ਨਾ ਲੈ ਲਈਏ।
ਤੁਸੀਂ ਲੈ ਲਓ ਲੇਵੇ ਲੂਵੇ। ਬਾਕੀ ਹੋਰ ਆ ਗੁਰੀ, ਜਦੋਂ ਦੁੱਧ ਤੇ ਆ।
ਚਵਾਈ ਵਾਲਾ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਸਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਤਕਰੀਬਨ ਤਕਰੀਬਨ ਡੇਲੀ ਵਾਂਗੂ ਬਾਈ ਦੇ ਘਰੋਂ ਆਪਾਂ ਵੀਡੀਓ ਪਾਉਣੇ ਆ। ਅੱਜ ਦਿਖਾਵਾਂਗੇ 4 ਮੱਝਾਂ ਤੇ 10 ਤੋਂ 12 ਗਾਵਾਂ ਨੇ ਬਾਈ ਕੋਲੇ, ਉਹ 1 ਘੰਟੇ ਤੱਕ ਪਹੁੰਚ ਜਾਣਗੀਆਂ। ਗਾਵਾਂ ਵਾਲੇ ਸੱਜਣ ਵੀ ਸੰਪਰਕ ਕਰ ਲਿਓ ਤੇ ਮੱਝਾਂ ਤੁਹਾਨੂੰ ਸੱਜਣੋ ਝੋਟੀਆਂ ਔਨ ਕੈਮਰਾ ਮੈਂ ਚੈੱਕ ਕਰਾਏ ਦੇਊਂਗਾ। ਐਦਾਂ ਦੀ ਕੁਆਲਿਟੀ ਮਿਲੂਗੀ, ਜਿਵੇਂ ਆਹ ਝੋਟੀ ਖੜੀ ਆ ਇਧਰਲੇ ਬੰਨੇ, ਮਾਰੀ ਕਰੀ ਇੱਥੇ ਕੈਮਰਾ ਮਾੜਾ ਜਿਹਾ ਆਰਡਰ ਤੇ। ਐਦਾਂ ਦੀਆਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਹਰਿਆਣੇ ਚੋਂ, ਟੌਪ ਕੁਆਲਿਟੀ ਦੀਆਂ ਝੋਟੀਆਂ ਨੇ। ਬਾਕੀ ਕੁਆਲਿਟੀ ਤੁਹਾਨੂੰ ਦੱਸ ਦੂ, ਓਵਰ ਫੈਟ ਵਾਲੀ ਝੋਟੀ ਨਹੀਂ ਕੋਈ ਵੀ। ਤੇ ਗੱਲਬਾਤ ਤੁਹਾਡੀ ਪ੍ਰਦੀਪ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਹੋਊਗਾ। ਆ ਜਾ ਪ੍ਰਦੀਪ, ਹੋਰ ਕਿਵੇਂ ਆ?
ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੱਲਦਾ ਕੰਮ ਟਿਪ ਟੌਪ, ਨਾਲ ਨਾਲ ਮੱਝਾਂ ਦਾ ਵੀ ਚੱਲੂ।
ਹਾਂ ਵਧੀਆ ਚੱਲੀ ਨਾਲ। ਹਾਂ ਬਾਈ, ਮੱਝਾਂ ਜਮਾਂ ਤਾਜ਼ੀਆਂ ਨੇ ਇਹ ਵੀ, ਇਹਦੇ ਵਿੱਚ ਇਹ ਨਹੀਂ ਹੈਗਾ ਕੋਈ ਮੱਝ ਪੰਜ ਨੇ ਵੀਰੇ ਰਾਤ ਦੀਆਂ ਸੂਈਆਂ, ਤਾਂ ਦੋ ਝੋਟੀਆਂ ਨੇ ਜੇਰੀ ਹੁਣ ਸੁੱਟੀ ਆ, ਤੇ ਇਹ ਝੋਟੀ ਰਾਤ ਦੀ ਸੂਈ ਹੋਈ ਆ, ਉਹ ਝੋਟੀ ਵੀ ਰਾਤ ਸੂਈ ਆ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਹਾਂ ਤਾਜ਼ੀਆਂ ਨੇ ਬਾਈ, ਤਾਜ਼ੀਆਂ ਤਾਜ਼ੀਆਂ।
ਤਕਰੀਬਨ ਰਾਤ ਦੀ ਸੂਈਆਂ ਮੰਨ ਲਈਏ। ਆ ਧੋਰ ਇੱਕ ਨੰਬਰ ਵਾਲੀ ਤੇ ਮਾਰ ਗਰੀ ਇਹਦੇ ਆਰਡਰ ਤੇ ਕੈਮਰਾ, ਨਾਲੇ ਦਿਖਾ ਦੇ ਥਣ ਦਾ ਸਾਈਜ਼ ਓਏ। ਥਣ ਦਾ ਸਾਈਜ਼ ਵੀ ਝੋਟੀ ਨੂੰ ਬਾਹਲਾ ਕਮਾਲ ਲੱਗਿਆ। ਤੇ ਇੱਕ ਗੱਲ ਹੋਰ ਦੱਸਦਾ ਨਾ, ਤੇਲ ਟੱਪਾ ਨਹੀਂ ਲੱਗਿਆ, ਜਿਆਦੇ ਮੋਡੀਫਾਈ ਨਹੀਂ ਹੈਗੀਆਂ, ਤਾਜ਼ੀਆਂ ਸੂਈਆਂ ਨੇ, ਸ਼ੀਸ਼ੇ ਵਰਗੀ ਚਮੜੀ ਆ, ਬਿਲਕੁਲ ਬਰੀਕ ਚਮੜੇ ਚ ਆ ਗਈਆਂ। ਧੋਰ ਬਾਈ ਐ ਨੂੰ। ਸੂਆ ਕਿਹੜਾ ਪ੍ਰਦੀਪ ਇਹਦਾ?
ਸੂਆ ਦੂਜਾ ਬਾਈ। ਬਾਕੀ ਹੋਰ ਆ ਗੱਲ ਬਾਈ, ਮੰਨ ਕੇ ਵੀ ਜਿੰਨੀਆਂ ਵੀ ਇਹ ਝੋਟੀਆਂ ਨੇ ਸਾਰੀਆਂ ਟਿਪ ਟੌਪ ਝੋਟੀਆਂ ਨੇ।
ਹਾਂਜੀ ਹਾਂਜੀ,
ਮੰਨ ਕੇ ਵੀ ਜਿਵੇਂ ਇੱਕ ਤਾਂ ਕਹਿ ਦੇਣ ਦੀ ਗੱਲ ਹੁੰਦੀ ਆ, ਇਹ ਰੀਜਨਲ 16 17 17 ਕਿਲੋ ਦੁੱਧ ਦੇਣ ਵਾਲੀਆਂ ਝੋਟੀਆਂ ਨੇ ਵੀ ਲੇਵੇ ਵਾਲੇ ਪੱਖ ਤੋਂ ਹੋਰ ਸਾਰੇ ਪਾਸਿਓਂ ਵੀ ਜਿੰਨੀ ਇਹ ਬਰੀਡ ਵਾਲੀਆਂ ਨੇ ਯਾਰ, ਚਾਹੇ ਗਾਂ ਚਾਹੇ ਮੈਂਹ, ਅੱਗੋਂ ਗਾੜੀ ਪਸਾੜੀ ਹੋਰ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ,
ਕਹਿਣ ਦਾ ਵੀ ਆਪਣੇ ਕਹਿਣ ਦੀ ਗੱਲ ਨਹੀਂ ਹੋਊਗੀ, ਜਾਣ ਵੀ ਜਿਹੜੀ ਚੀਜ਼ ਹੋਊਗੀ ਉਹ ਜੈਨੂਅਨ। ਹੁਣ ਕੱਲ ਆਪਾਂ ਝੋਟੀਆਂ ਲਾ ਲਾ ਇਕੱਠੀਆਂ ਸੇਲ ਹੋ ਗਈਆਂ, ਹੁਣ ਮੂੰਹ ਤੋਂ ਲਾ ਲਾ ਫੇਸ ਕੁਆਲਿਟੀ ਦੇ ਲਾ ਕੇ ਛਾਤੀ ਸੂਤੀ ਹੋਰ ਵੀ।
ਠੀਕ ਆ ਗੱਲ।
ਅੱਜ ਦੇ ਟਾਈਮ 'ਚ ਬਾਈ ਤਾਜੀ ਮੈਂਹ ਬਹੁਤ ਘੱਟ ਮਿਲਦੇ, ਜੇ ਮਿਲੂ ਐ ਨਹੀਂ ਪਤਾ ਕਿਸੇ ਘਰੇ 20 ਦਿਨਾਂ ਦੀ ਸੂਈ ਮਿਲੇ ਹਨਾ।
ਆ ਗਈਆਂ ਬਿਲਕੁਲ ਤਾਜ਼ੀਆਂ। ਤੇ ਬੱਚੇ ਕੀ ਨੇ ਆਈਡੀਆ ਜਾ?
ਬੱਚਾ ਬਾਈ ਦੇਖਿਆ ਨਹੀਂ ਉਹਦਾ, ਦੇਖਣ ਵਾਲੇ।
ਠੀਕ ਆ ਗੱਲ।
ਹਾਂ
ਤਕਰੀਬਨ ਉਹ ਬਾਈ ਤੋਂ ਫੋਨ ਤੇ ਕਨਫਰਮ ਕਰ ਲਿਓ। ਕਮਾਲ ਆ ਬਾਈ, ਇੱਥੋਂ ਉੱਤੋਂ ਨਹੀਂ ਆਣੀ।
ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਕੁਝ ਨਹੀਂ, ਜਮਾ ਤਾਜ਼ੀਆਂ ਬੋਲੇ ਬੋਲੇ ਤੇ ਨੇ
ਠੀਕ ਆ ਗੱਲ। ਤੇ ਬਿਲਕੁਲ ਖਾ ਲਾ ਲਓ ਵੀ ਤਾਜ਼ੀ ਆ, ਨਾਲ ਇਹਦੇ ਹੈਗੀ ਆ ਸੱਜਣੋ ਕੱਟੀ। ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਆ। ਥਣ ਇਹਦਾ ਐਂ ਦੱਸਦਾ ਗੰਨੇ ਵਾਲੀ ਚਵਾਈ ਹੋਊ ਬਿਲਕੁਲ।
ਚਵਾਈ ਦੀਆਂ ਬਾਕੀ ਬਾਈ ਗਾਵਾਂ ਵਰਗੀ ਚਵਾਈ ਆ ਗੁਰੀ। ਹੁਣ ਆਪਣੇ ਪਿੱਛੇ ਜਦੋਂ ਆਪਾਂ ਹਰਿਆਣੇ ਝੋਟੀਆਂ ਵੇਚੀਆਂ ਨੇ, ਆਪਣੇ ਉਹਦੇ ਨੇੜੇ ਤੇੜੇ ਜਿਹੜੀਆਂ ਝੋਟੀਆਂ ਦਿੱਤੀਆਂ ਨੇ ਬਾਈ, ਪਰਸੋਂ ਆਏ ਇੱਕ ਬੰਦਾ ਬਾਈ ਕਹਿੰਦਾ ਮੇਰੇ ਕੋਲੇ 25 ਕਿਲੋ ਦੁੱਧ ਕੱਢ ਗਈ ਝੋਟੀ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ।
ਲੈ ਆਹ ਦੇਖ ਲੈ, ਇਹ ਬੱਚੇ ਬੁੱਚੇ ਵੀ ਛੱਡਣ ਦੀ ਜ਼ਰੂਰਤ ਨਹੀਂ ਹੁੰਦੀ ਯਾਰ।
ਆਹ ਦਿਖਾ ਗਰੀ ਓਏ, ਦਿਖਾਈ
ਧਾਰ ਦੇ ਦੇ, ਧਾਰ ਦੇ ਦੇ ਬਾਈ। ਇਹ ਕਰਮ ਵਾਲੀਆਂ ਕਿੱਥੇ ਹਲਦੀਆਂ ਗੁਰੂ ਯਾਰ।
ਚਵਾਈ ਚਬੂਈ ਦਿਖਾ ਗੈਰੀ ਕੈਸੀ ਲੱਗੀ ਆ ਓਏ, ਗੰਨੇ ਵਾਲਾ ਕੰਮ ਹੀ ਆ ਜਮੀ, ਚਵਾਈ ਚਬੂਈ ਦਾ ਫੋਕੀ ਆ ਝੋਟੀ ਦੀ ਬਿਲਕੁਲ। ਤੇ ਬਾਕੀ ਤਾਜ਼ਾ ਸੂਆ ਪਸ਼ੂ ਆ ਤੇ ਇੱਥੋਂ ਇਹਦੀ ਆਰਡਰ ਕੁਆਲਿਟੀ ਦਿਖਾ ਦੀ, ਕੁਛ ਬੌਲਾ ਇਹਦਾ ਖਾਲੀ ਵੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਅਗਲੇ ਬੰਨੇ ਦਿਖਾ ਦੇ ਗਰੀ ਇਧਰੋਂ ਥਣ ਦਾ ਸਾਈਜ਼।
ਹੜ ਵਿੱਚ ਪਿੱਛੇ
ਤੇ ਨਾਲ ਇਹਦੇ ਆ ਗਈ ਕੱਟੀ, ਸੂਈ ਹੈਗੀ ਆ ਬਿਲਕੁਲ ਤਾਜ਼ੀ, ਬੱਚੇ ਤੇ ਵੀ ਮਾਰਦੇ ਗਰੀ ਕੈਮਰਾ ਇਧਰਲੇ ਬੰਨੇ।
ਬਿਲਕੁਲ ਤਾਜ਼ੀਆਂ ਨੇ ਬਾਈ,
ਦੁੱਧ ਜਿਵੇਂ ਬਾਈ ਨੇ ਦੱਸਿਆ ਵੀ 16 17 ਦੇ ਏੜ ਗੇੜ ਵਾਲੀਆਂ ਝੋਟੀਆਂ ਨੇ ਸਾਰੀਆਂ।
ਦੇ ਦੇਣੀ ਆ ਬਾਈ, ਜਿਹੜੀ ਕਹਿਣ ਦੀ ਗੱਲ ਨਹੀਂ। ਹੁਣ ਇੱਥੇ ਆਪਣਾ ਅਮਰੀਕ ਆ ਵੀਰ ਕਰਮਗੜ੍ਹ ਦਾ, ਹੁਣ ਉਹ ਝੋਟੀ ਲੈ ਕੇ ਗਿਆ ਸੀ, ਕਹਿੰਦਾ ਬਾਈ ਕਿੰਨਾ ਵਾ 14-15 ਕਿਲੋ ਦੇ ਦੇ, ਉਹਦੇ ਕੋਲੇ 16 ਕਿਲੋ ਦੁੱਧ ਕੱਢੀ ਜਾਂਦੇ ਆ, ਦੇਣ ਵਾਲੀ ਦੇਊਗੀ ਬਾਈ ਜਾਤ ਨਸਲ।
ਠੀਕ ਆ ਗੱਲ, ਠੀਕ ਆ ਗੱਲ,
ਇੱਕ ਹੋਰ ਹੂ ਗੁਰੀ, ਆਪਣੇ ਏਰੀਏ ਦੇ ਵਿੱਚੋਂ ਇੱਕ ਵੀ ਵੀਰ ਐਂ ਕਹਦੇ ਵੀ ਆਪਣੇ ਇੱਥੇ ਲੋਕਲ ਪਿੰਡਾਂ ਦੀ ਮੈਂਸ ਆ, 100 ਰੁਪਏ ਨਹੀਂ ਲੈਂਦੇ ਬਾਈ, ਕਹਿਣ ਦੀ ਗੱਲ ਨਹੀਂ ਵੀ ਐਵੇਂ ਆਪਾਂ ਮਾਰਕਾ ਲਾ ਕੇ ਚੀਜ਼ ਵੇਚੀ, ਉਹ ਨਹੀਂ ਕਰਦੇ।
ਠੀਕ ਆ ਗੱਲ, ਹਾਂਜੀ ਠੀਕ ਹੈ,
ਜਿੱਦਣ ਆਪਣੇ ਘਰੇ ਆਪਣੇ ਏਰੀਏ ਦੀ ਮੈਂਸ ਉਹ ਆਪਾਂ ਦੱਸ ਕੇ ਦੇਵਾਂਗੇ ਬਾਈ ਆਪਣੇ ਏਰੀਏ ਦੀ ਮੈਂਸ।
ਠੀਕ ਆ ਗੱਲ ਵੀ ਇਹ ਆਪਣੇ ਏਰੀਏ 'ਚੋਂ ਆਈ ਵੀ ਆ।
ਹਾਂ, ਇਹ 'ਚ ਕੀ ਗੱਲ ਆ ਬਾਈ?
ਇਹਦੇ ਪ੍ਰਦੀਪ ਪੈਸੇ ਕਿੰਨੇ ਲਵਾਂਗੇ ਝੋਟੀ ਦੇ?
ਬਾਈ ਜਿਹੜਾ ਤੋੜ ਤੜਾਈ ਵਾਲਾ ਰੇਟ ਨਹੀਂ ਹੈਗਾ, ਜਿਹੜਾ ਜਮਾ ਲੈਣ ਦੇਣ ਵਾਲਾ ਰੇਟ ਆ, 1,47,000 ਦੀ ਝੋਟੀ ਦੇ ਦਾਂਗੇ, ਜਮਾ ਜੈਨੂਅਨ ਰੇਟ ਆ ਇਹ ਵੀ, ਜਿਵੇਂ ਐ ਨਹੀਂਗਾ ਫਾਲਤੂ ਵਾਲਾ ਰੇਟ ਨਹੀਂ ਮੰਗਦੇ।
ਹਾਂਜੀ ਠੀਕ ਆ ਗੱਲ। ਇਹ ਮਿਲੂਗੀ ਸੱਜਣੋ 1,47,000 ਦੀ, ਨਾਲ ਇਹਦੇ ਆ ਮਿਲੂਗੀ ਕੱਟੀ। ਤੇ ਹੁਣ ਗੈਰੀ ਮਾਰ ਕੈਮਰਾ 2 ਨੰਬਰ ਵਾਲੀ ਤੇ ਉਹ ਇਹਦੀ ਆਰਡਰ ਕੁਆਲਿਟੀ ਕਰਾ ਚੈੱਕ ਇੱਥੋਂ, ਇਹ ਇੱਥੋਂ ਦਿਖਾ ਗੈਰੀ ਓਏ, ਥਾਣੇ ਨੂੰ ਵੀ ਉਦਾਂ ਦੀ ਲੱਗਿਆ ਝੋਟੀ ਨੂੰ, ਕਮਾਲ ਦੀ ਝੋਟੀ ਆ।
ਨਮੂਨੇ ਨੇ ਗੁਰੀ ਇਹ ਤਾਂ ਬਾਈ ਯਾਰ। 18 ਕਿਲੋ ਦੁੱਧ ਬਾਈ ਆਪਾਂ ਨੂੰ ਦੱਸਿਆ ਬਾਂਗਰੂਆਂ ਨੇ, ਝੋਟੀ ਦਾ ਚੋਇਆ ਦੇਖ, ਕੁਆਲਿਟੀ ਕੁਆਲਿਟੀ ਤੋਰ ਪੁੱਤ ਬਾਹਰ ਨੂੰ।
ਠੀਕ ਆ ਜੀ। ਸਿੰਗਾਂ ਦਾ ਡਿਜ਼ਾਈਨ ਦਿਖਾ ਗੈਰੀ, ਇੱਕੋ ਜਿਹਾ ਡਿਜ਼ਾਈਨ ਆ ਤੇ ਕੋਈ ਇਹਦਾ ਸਿੰਗ ਨਹੀਂ ਬਣਿਆ ਹੋਇਆ। ਤੇ ਜਿੰਨੀਆਂ ਕੁ ਹੈਗੀਆਂ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਹਲੇ ਮੋਡੀਫਾਈ ਨਹੀਂ ਕਰੀਆਂ।
ਕੋਈ ਨਹੀਂ ਬਾਈ, ਆਦਾ ਹਲੇ ਉਤਰੀਆਂ ਨੇ ਆਪਾਂ ਗੱਡੀ ਚੋਂ ਦੀ, ਚੱਲ ਤੈਨੂੰ ਮੈਂ ਕਿਹਾ ਚੱਲ ਵੀ ਕੀ ਹੁੰਦਾ ਨਾ ਬਾਈ ਗੁਰੀ, ਹਫਤਾ ਫਿਰ ਪਸ਼ੂ ਨਾ ਉਹ ਗੱਲ ਨਹੀਂ ਬਣਦੀ, ਫਿਰ ਵੀਰ ਕਹਿੰਦੇ ਥੱਲੋਂ ਨਹੀਂ ਉੱਪਰੋਂ ਨਹੀਂ ਹਨਾ।
ਹਾਂ, ਪੈਰਾਂ ਨੂੰ ਵੀ ਬਾਈ ਕਰੀ ਖੜੀ ਆ, ਓਰੀਜਨਲ ਦੂਜਾ ਸੂਆ ਝੋਟੀ ਆ।
ਚੱਲ ਪੁੱਤ ਚੱਲ, ਹਾਂ ਹਾਂ ਬਾਈ ਹਾਂ, ਚੱਲ ਪੁੱਤ ਚੱਲ।
ਆ ਗਈ ਜੈਡ ਬਲੈਕ। ਤੁਹਾਨੂੰ ਇੱਕ ਗੱਲ ਹੋਰ ਦੱਸ ਦਣਾ, ਪੂੰਝੜ ਤੱਕ ਵੀ ਜੈਡ ਬਲੈਕ ਆ। ਤੇ ਆ ਗਈ ਸੱਜਣੋ ਜਿਵੇਂ ਆਪਾਂ ਕਹਿ ਲੈਂਦੇ ਪਿਓਰ ਮੋਰਾ ਚ ਬਿਲਕੁਲ ਇੱਕੋ ਜੀ ਸਿੰਘ ਆ ਗਏ।
ਇਦਾਂ ਦੀਆਂ ਗੁਰੀ ਮੱਥੇ ਵੀ ਨਹੀਂ ਲੱਗਦੇ ਬਾਈ ਯਾਰ, ਜਿਵੇਂ ਹੁਣ ਆਪਣੇ ਚੱਲ ਘਰੇ 5-6 ਜਾਨਵਰ ਇਕੱਠੇ ਖੜੇ ਹੁੰਦੇ ਨੇ ਝੋਟੀਆਂ ਨਾ, ਵੀ ਜਮਾਂ ਇਦਾਂ ਦੇ ਜੇ ਕੱਟੀਆਂ ਆਪਾਂ ਊਂ ਪਿੰਡਾਂ 'ਚ ਲੱਭਣ ਵਗ ਜਾ ਵੀਰੇ, ਘੱਟੋ ਘੱਟ ਜੇ ਆਪਾਂ ਕਹੀਏ ਵੀ 100 ਪਿੰਡ ਗਾਹੇ ਤੋਂ ਇੱਕ ਝੋਟੀ ਮਿਲਦੀ ਆ।
ਠੀਕ ਆ ਗੱਲ, ਠੀਕ ਆ ਗੱਲ, ਨੇੜਿਓਂ ਫੜ ਕੇ ਘੁਮਾ ਦੇ ਮਾੜੀ ਜੀ।
ਕੁਆਲਿਟੀ ਦੇਖ ਗੁਰੀ, ਮੇਨ ਗੱਲ ਬਈ ਕੁਆਲਿਟੀ ਤੇ ਮੁੱਕ ਜਾਂਦੀ ਆ ਕੇ। ਤੇ ਇੱਥੇ ਤਾਂ ਸਾਰੀ ਤਰ੍ਹਾਂ ਦੇ ਦੇਖ ਵੀਰ ਭੈਣ ਭਰਾ ਨੇ ਹਨਾ, ਵੀ 40,000 ਦਾ ਜਾਨਵਰ ਲੈਣ ਵਾਲੇ ਨੇ, 3-3 ਲੱਖ ਵੀ ਲੈਣ ਵਾਲੇ ਆ ਹਨਾ।
ਠੀਕ ਆ ਗੱਲ।
ਹਾਂ, ਬਰੀਡ ਦੇਖ ਮੂਹਰੋਂ, ਬੱਚੇ ਦਾ ਕਰਦੇ ਅੱਗੇ ਕਰ ਲਾ।
ਤੇ ਇੱਥੇ ਰੋਕ ਲਾ ਮਾੜੀ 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 ਜੀ ਰੋਕ ਲੈ ਇੱਥੇ ਆ। ਇੱਥੋਂ ਥਣ ਦਾ ਸਾਈਜ਼ ਦਿਖਾ ਦੇ ਗਰੀ, ਆਰਡਰ ਦਿਖਾ ਦੇ। ਤੇ ਬਾਕੀ ਜਿਹੜਾ ਸਾਈਜ਼ ਆ ਥਣ ਦਾ ਉਹ ਆਪੇ ਦੱਸ ਦੂਗਾ ਵੀ ਇਹਦੀ ਚਵਾਈ ਕਿੱਦਾਂ ਦੀ ਹੋਊ। ਲੈ ਚੱਲ ਬੱਚੇ ਤੇ ਪਰੇਸ਼ਾਨ ਨਾ ਕਰ, ਲੈ ਚੱਲ ਕੋਈ ਗੱਲ ਨੀ। ਲੈ ਚੱਲ ਇੱਥੋਂ ਬਾਡੀ ਬੂਡੀ ਦੀ ਦਿਖਾ ਦੇ, ਉੱਤੋਂ ਚੜਾਈ ਚੜੂਈ ਕਿੰਨੀ ਆ ਝੋਟੀ ਦੀ। ਥਣ ਦਾ ਸਾਈਜ਼ ਬਾਹਲਾ ਕਮਾਲ ਦਾ ਲੱਗਿਆ।
ਸਾਰੀਆਂ ਦੀ ਥਣ ਬਾਹਲੇ ਟੌਪ ਦੇ ਨੇ,
ਐਂ ਕਰ ਮਾਂਗਰ ਦੀ ਮਾਂਗਰ ਇਹਨਾਂ ਨੂੰ ਬੱਚੇ ਲਾਈ ਜਾ ਸਾਰੀਆਂ ਦੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਕਿਰਾ ਕਿਰਾ। ਬੱਚੇ ਲਾਈ ਜਾ ਮਾਂਗਰ ਦੀ ਮਾਂਗਰ ਸਾਰੀਆਂ ਨੂੰ, ਕੱਲੀ ਕੱਲੀ ਦੀ ਕਰਾ ਦਾਂਗੇ ਤਸੱਲੀ ਚਬਾਈ ਚਬੂਈ ਵਾਲੇ ਪੱਖ ਤੋਂ। ਇੱਥੋਂ ਦਿਖਾ ਕਰੀ ਓਏ, ਇੱਥੋਂ ਦਿਖਾ ਜੀ ਆਰਡਰ ਕੁਆਲਿਟੀ ਐਨ ਬਾਨਾ ਚੀਜ਼।
ਬਾਹਲੀਆਂ ਵੱਡੀਆਂ ਝੋਟੀਆਂ ਨੇ ਗੁਰੀ, ਇਦਾਂ ਦੀਆਂ ਕੱਟੀ ਆਪਾਂ ਹਰਿਆਣੇ ਜੇ ਨਾ ਕੱਲੀ ਕਹਿਰੀ ਝੋਟੀ ਊਂ ਹਰਿਆਣੇ ਆਪਾਂ ਲੈਣ ਵਗ ਜਾਈਏ, ਇਦਾਂ ਦੀ ਕੱਟੀ ਦਾ 4 ਲੱਖ ਮੰਗ ਕੇ ਹੈਰਾਨ ਕਰ ਦਿੰਦੇ ਨੇ।
ਜਦੋਂ ਰੈਡੀ ਹੋਣਾ ਨਾ ਜਾ ਕੇ ਇਹਨੇ ਹੁਣ ਦਿਖਾ ਉਰਲੇ ਬੰਨਿਓ। ਠੀਕ ਹੈ ਗੱਲ, 4 ਲੱਖ ਮੰਗ ਕੇ ਚਵਾਰੇ 'ਚ ਲੁਕਣ ਵਾਲਾ ਕੰਮ ਹੀ ਹੋ ਜਾਂਦਾ।
ਹਾਂ, ਲੁਕਣ ਵਾਲਾ ਕੰਮ। ਬਾਕੀ ਬਾਈ ਚੀਜ਼ ਦਿਖਾਵਾਂਗੇ, ਚੀਜ਼ ਦੀ ਪੈਸੇ ਲਵਾਂਗੇ। 2 ਲੱਖ ਤੇ 10,000 ਦੀ ਕੱਟੀ ਦੇਵਾਂਗੇ ਬਾਈ।
ਠੀਕ ਆ ਗੱਲ। ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਦੁੱਧ ਬਾਈ ਮਾਲਕਾਂ ਨੇ 18 ਕਿਲੋ ਦਾ ਰਿਕਾਰਡ ਦਿੱਤਾ, ਪਰ ਦਿਊ ਵੀ ਦੇਖ, ਕਹਿਣ ਦੀ ਗੱਲ ਨਹੀਂ, ਜਿਹੜੀ ਚੀਜ਼ ਸਾਹਮਣੇ ਦੀਂਦੀ ਆ ਬਰੀਡ ਆ।
ਠੀਕ ਆ ਗੱਲ। ਕੁਆਲਿਟੀ ਸਿੰਗਾਂ ਦਾ ਡਿਜ਼ਾਈਨ ਇੱਕੋ ਜਿਹਾ ਤੇ ਮੇਨ ਕੁਆਲਿਟੀ ਬਾਡੀ ਵਾਲੇ ਪੱਖ ਤੋਂ, ਥਣ ਦੇ ਸਾਈਜ਼ ਤੋਂ। ਤੇ ਹੁਣ ਆ ਜਾ ਗਰੀ 3 ਨੰਬਰ ਵਾਲੀ ਤੇ ਚਿੱਬ ਕੱਢੀ ਆ ਕੰਮ ਅੱਜ ਦੇ ਵੀ ਆਰਡਰ ਤੇ ਮਾਰ ਕੈਮਰਾ।
ਸਿਰੇ ਦੀਆਂ ਝੋਟੀਆਂ ਨੇ ਗੁਰੀ,
ਇਹ ਵੀ ਜੈਡ ਬਲੈਕ ਆ ਦੇ ਪੂੰਜੜ ਤੱਕ, ਇਹ ਵੀ ਜੈਡ ਬਲੈਕ ਆ ਗਈ ਜਮੀ। ਇਹ ਵੀ ਜੈਡ ਬਲੈਕ ਆ, ਠੁਕੀ ਖੜੀ ਆ ਇਹ ਵੀ ਜਮਾਇਨ ਜੱਤ ਵਾਲੀ ਕੱਟੀ ਆ ਗਈ।
ਸਿਰੇ ਵਾਲੀਆਂ ਝੋਟੀਆਂ ਨੇ ਬਾਈ।
ਜੇ ਇਹ ਨਮਾਈ ਧਮਾਈ ਜੀ ਹੁੰਦੀ ਸਮਾਰ ਕੇ ਨਾ, ਚਮਕ ਚੁਮਕ ਜੀ ਹੋਰੇ ਬਣ ਜਾਂਦੀ ਹੈ ਜੇ ਫਿਰ।
ਚੱਲ ਪੁੱਤ ਚੱਲ। ਗੁਰੀ ਬਾਈ ਯਾਰ ਪਤਾ ਕੀ ਗੱਲ ਆ, ਮੇਨ ਗੱਲ ਵੀ ਜਾਨਵਰ ਦੇਖ ਨਾ, ਪੈਸੇ ਜਿਹੜੇ ਕੋਈ ਵੀ ਵੀਰ ਆ ਪੈਸੇ ਲਾਉਂਦਾ ਯਾਰ, ਜਾਨਵਰ ਤੇ ਹੀ ਲਾਉਂਦਾ ਹਰੇਕ ਹਨਾ।
ਹਾਂਜੀ, ਠੀਕ ਆ ਗੱਲ। ਤੇ ਕੁਆਲਿਟੀ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ। ਐਨ ਦੂਰ ਦੂਰ ਥਣ ਆ, ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਥਣ ਉਹ ਆ ਵੀ ਜਿਹੜਾ ਆਪਾਂ ਕਹਿੰਦੇ ਨੇ ਗੁੱਲੇ ਵਾਲਾ ਥਣ ਕਹਿੰਦੇ ਨੇ ਭਰਾ ਆਪਣੇ। ਇੱਥੇ ਰੋਕ ਲਾ ਮਾੜੀ ਜਿਹੀ, ਰੋਕ ਲਾ, ਇੱਥੇ ਰੋਕ ਲਾ।
ਰੋਕ ਲਾ ਪੁੱਤ, ਰੋਕ ਲਾ।
ਇੱਕ ਗੱਲ ਹੋਰ ਦੱਸ ਦੇਣਾ, ਬਿਊਟੀ ਵਾਲੇ ਪੱਖ 'ਚ ਵੀ ਝੋਟੀ ਐਂਡ ਕਰੂ ਕੰਮ ਜਮਾ ਤੇ ਦੁੱਧ ਵਾਲੇ ਜਿੱਦਾਂ ਕਰੂਗੀ ਕਰੂਗੀ। ਕੇਰਾਂ ਹੋਰ ਕਮਾ ਦੇ ਮੋਟਿਆਂ ਉਸ ਤੋਂ ਵੀ। ਆਰਡਰ ਬਿਲਕੁਲ ਨਾਲ ਲੱਗਵਾ, ਜਿਵੇਂ ਆਪਾਂ ਕਹਿੰਦੇ ਨਾ ਕੋਈ 25-30 ਸੇਰ ਵਾਲੀ ਗਾਂ ਦਾ ਆਰਡਰ ਹੁੰਦਾ, ਉਦਾਂ ਦਾ ਆਰਡਰ ਲੱਗਿਆ।
ਹੈ ਹੀ ਟੌਪ ਦੀ ਆ ਬਾਈ ਯਾਰ,
ਇਹ ਵੀ ਰਾਤ ਸੂਈ ਆ ਬਾਈ।
ਜਮੇ ਤਾਜੀ ਦਾ ਹੁਣੀ ਜੇਰ ਹੀ ਘੰਟਾ ਹੋਇਆ ਸੁੱਟੀ ਨੂੰ।
ਇਹਦਾ ਕੀ ਰਿਕਾਰਡ ਦੱਸਿਆ ਪ੍ਰਦੀਪ?
ਦੁੱਧ ਬਾਈ 14 ਕਿਲੋ ਦਾ ਰਿਕਾਰਡ ਦਿੱਤਾ ਜਿਹੜਾ ਦਿੱਤਾ ਇਹਦਾ।
ਹਾਂ, ਇਹਦਾ ਪਰਸਨਲ ਤੌਰ ਤੇ ਯਾਰ ਮੈਨੂੰ ਵੀ ਬਾਹਲੀ ਪਸੰਦ ਆ, ਚੀਜ਼ ਕਮਾਲ ਦੀ ਆ।
ਹਾਂ ਬਾਲੀ ਹੈ ਹੀ ਬਹੁਤ ਚੰਗੀ ਆ ਬਾਈ।
ਗਰੀ ਆਰਡਰ ਉਡਰ ਦਿਖਾਓ, ਜੜ ਜੋੜੇ ਦੀ ਕਿੱਡੀ ਮਜ਼ਬੂਤ ਆ। ਆ ਗਈ ਜੈਡ ਬਲੈਕ, ਜਿਵੇਂ ਭਰਾ ਆਪਣੇ ਕਹਿੰਦੇ ਆ ਨਾ, ਕਈ ਸੱਜਣਾ ਦੀ ਡਿਮਾਂਡ ਹੁੰਦੀ ਹੁੰਦੀ ਆ ਵੀ ਆਪਾਂ ਨੂੰ ਜੈਡ ਬਲੈਕ ਚਾਹੀਦੀ ਆ। ਕੱਦ ਕਾਠ 'ਚ ਵੀ ਚੰਗੀਆਂ ਨੇ, ਆਰਡਰ ਵਾਲੇ ਪੱਖ 'ਚ ਵੀ ਤੇ ਥਣ ਦੇ ਸਾਈਜ਼ ਵਾਲੇ 'ਚ ਤੇ ਗਰੀਆਂ ਗੈਪ, ਗਿੱਠ ਦਾ ਗੈਪ ਆ ਗਿਆ ਵਿੱਚ।
ਮੇਨ ਗੱਲ ਗੁਰੀ ਬਾਈ ਚਵਾਈ, ਜੋ ਜਿੰਨੀਆਂ ਝੋਟੀਆਂ ਆਪਾਂ ਚਾਰ ਦਿਖਾਵਾਂਗੇ, ਚਾਰਾਂ ਦੇ ਥਣਾਂ ਤੋਂ ਲੈ ਕੇ ਹੋਰ ਕੁਆਲਿਟੀ ਤੋਂ ਲੈ ਕੇ ਵੀਰੇ ਕਿਸੇ ਪੱਖ ਤੋਂ ਵੀ ਇਹਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਹਾਂਜੀ, ਬੱਚਾ ਲਾ ਦੇ ਇਹਨੂੰ ਵੀ।
ਦੇਖ
ਠੀਕ ਆ ਗੱਲ। ਲਿਆ ਗੈਰੀ ਉਰਲੇ ਬੰਨੇ ਲਿਆ ਕੈਮਰਾ ਓਏ। ਠੰਡੀ ਠੁੰਡੀ ਕਿੰਨੀ ਆ ਸੁਭਾਅ ਦੀ, ਦਿਖਾਈ ਤੂੰ। ਬਿਲਕੁਲ ਸ਼ਾਂਤ ਸੁਭਾਅ ਦੀ ਆ। ਇਹਦੇ ਨਾਲ ਪ੍ਰਦੀਪ ਕੀ ਬੱਚਾ ਹੈਗਾ?
ਬਾਈ ਦੇਖਿਆ ਨਹੀਂ ਆਪਾਂ ਬੱਚਾ ਕੋਈ ਵੀ ਤਾਜੀ ਨਹੀਂ।
ਹਾਂ, ਇਹਦੇ ਨਾਲ ਮੇਰਾ ਖਿਆਲ ਆ ਮੇਲ ਹੋਊਗਾ ਸ਼ਾਇਦ। ਆ ਨਾਲ ਆ ਗਿਆ ਮੇਲ ਕਾਫ। ਪਰ ਝੋਟੀ ਜਿੰਨੀ ਕੁ ਹੈਗੀ ਆ ਖਰੀ ਆ ਹਰੇਕ ਪੱਖ ਤੋਂ 100 ਦੀ 100। ਪਿਛਲੇ ਬੰਨੇ ਦਿਖਾ ਦੇ ਗੈਰੀ, ਆਰਡਰ ਫੇਸ ਵਾਲੇ ਪੱਖ ਤੇ ਮਾਰ ਕੇ ਕੈਮਰਾ ਪਿਛਲੇ ਪਾਸੇ ਨੂੰ ਲੰਘ ਜਾ, ਇਧਰੋਂ ਦਿਖਾ ਦੇ ਆਰਡਰ। ਜਿਵੇਂ ਤੁਹਾਨੂੰ ਮੈਂ ਜੜ ਕਹਿਣਾ ਉਹਨਾਂ ਨਾਲ ਆ ਜੜ ਮਜ਼ਬੂਤ ਆਰਡਰ ਦੀ, ਐਨ ਪੂਰਾ ਗੋਲ ਆਰਡਰ ਆ ਗਿਆ ਇੱਥੋਂ। ਤੇ ਥਣ ਜਿੱਦਾਂ ਆਪਾਂ ਕਹਿ ਲਈਏ ਵੀ ਯਾਰ ਇੱਕ ਮਿਣਕੀ ਲਾਏ ਬੰਦੇ ਆ, ਇੰਚੀ ਟੇਪ ਵਾਲਾ ਕੰਮ ਹੀ ਆ। ਇਹਦੇ ਪ੍ਰਦੀਪ ਪੈਸੇ?
ਇਹ ਤੇ ਬਾਈ 1,60,000 ਦੀ ਕੱਟੀ ਦੇ ਦਾਂਗੇ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ 1,60,000 ਦੀ।
ਪਰ ਜਿੰਨੇ ਦਿਖਾਵਾਂਗੇ ਨਗੀਨੇ ਦਿਖਾਵਾਂਗੇ ਬਾਈ।
ਪਰ ਕੱਟੀ ਹੈਗੀ ਆ ਸੱਜਣੋਂ ਕਮਾਲ ਦੀ। ਥੱਲੋਂ ਚਾਰੇ ਥਣਾਂ ਦਾ ਗੈਪ ਵੀ ਦਿਖਾ ਦੇ ਕਰੀ ਇੱਧਰ ਦੀ ਲਾ ਕੇ ਕੈਮਰਾ ਹੋਵੇ। ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਨਾ, ਕੰਡੇ ਕੱਢਦੇ, ਇੱਥੋਂ ਸਾਈਡ ਤੋਂ ਵੀ ਗੈਪ ਦਿਖਾ ਦੀ ਤੇ ਪਿਛਲੇ ਥਣ ਤੋਂ ਪਿਛਲੇ ਥਣ ਦਾ ਵੀ ਦਿਖਾ ਦੀ
ਬਾਈ ਯਾਰ ਗੁਰੀ ਕਹਿਣ ਦੀ ਜ਼ਰੂਰਤ ਨਹੀਂ, ਆਪਾਂ ਸ਼ੁਰੂ ਦੇ ਵਿੱਚ ਇੱਕ ਚੀਜ਼ ਕਹੀ ਸੀ ਵੀ 16-17 ਕਿਲੋ ਦੁੱਧ ਜਿਹੜਾ ਮਰਜ਼ੀ ਮੰਨ ਕੇ ਲੈ ਲੈ, ਅਸਲ ਨਗੀਨੇ ਨੇ, ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ।
ਇੱਥੋਂ। ਇਹ ਮਿਲੂਗੀ ਬਾਈ ਕਹਿੰਦਾ 1,60,000 ਦੀ।
ਇਹ ਫਿਕਸ ਜੇ ਰੇਟ ਨੇ, ਕੋਈ ਬਾਹਲਾ ਜ਼ਿਆਦੇ ਅੰਤਰ ਨਹੀਂ ਹੈਗਾ ਇਹਨਾਂ 'ਚ।
ਵੀ ਦੇਖ ਹੁਣ ਇਹ ਕੱਟੀ ਆ, ਆਮ ਮੰਨ ਲਾ ਆਪਾਂ ਲੱਭਣ ਵਗ ਜਾ ਪਿੰਡਾਂ 'ਚੋਂ ਨਹੀਂ ਮੱਥੇ ਮਿਲ ਲੱਗਦੀਆਂ, ਇਹ ਕੱਟੀ ਆ ਜੇ ਆਮ ਆਪਾਂ ਉਹੀ 2.5 ਲੱਖ ਮੰਗ ਲਓ, ਕੋਈ ਫਾਇਦਾ ਨਹੀਂ, ਕਿ ਆਪਾਂ ਰੂਟੀਨ 'ਚ ਰੋਜ਼ ਜਾਨਵਰ ਵੇਚਣੇ ਆ।
ਠੀਕ ਆ ਗੱਲ, ਠੀਕ ਆ ਗੱਲ,
ਇਹੀ ਗੱਲ ਗਾਵਾਂ ਦੀ ਆ, ਹੁਣ ਨਵੀਆਂ ਗਾਵਾਂ ਆਈਆਂ ਨੇ, ਕੋਈ ਵੀ ਵੀਰ ਹੋਊਗਾ ਲੈਣਾ ਜਦੋਂ ਮਰਜ਼ੀ, ਮੋਸਟ Welcome.
ਠੀਕ ਆ ਜੀ, ਠੀਕ ਆ ਗੱਲ। ਆ ਲੈ ਆ ਇੱਧਰ ਨੂੰ ਲੈ ਆ ਇਹਨੂੰ ਵੀ। ਇਹ ਝੋਟੀ ਇਹਦਾ ਵੀ ਆਰਡਰ ਦਿਖਾ ਕੇ ਵੀ।
ਗੁਰੀ ਬਾਈ ਇਹ ਪਤਾ ਨਹੀਂ ਪ੍ਰਮਾਤਮਾ ਨੂੰ ਪਤਾ ਸੱਚ ਆ ਝੂਠ ਆ, ਮਾਲਕ ਕਹਿੰਦੇ ਸੀ 19 ਕਿਲੋ ਦੁੱਧ ਇਹ ਮੱਝ ਦਾ ਚੋਇਆ, ਪਰ ਆਪਾਂ ਨਹੀਂ ਕਹਿੰਦੇ।
ਠੀਕ ਆ ਗੱਲ, ਠੀਕ ਆ ਗੱਲ,
ਜਿਹੜੀ ਆਪਾਂ ਨੂੰ ਉਹਨਾਂ ਨੇ ਰਿਪੋਰਟ ਦਿੱਤੀ ਇਹ ਦਿੱਤੀ ਆ, ਕਹਿੰਦੇ ਵੀ ਅਸੀਂ 19 ਕਿਲੋ ਦੁੱਧ ਇਹਦਾ ਚੋਇਆਗਾ, ਤੀਜਾ ਸੂਆ ਬਾਈ।
ਠੀਕ ਆ ਗੱਲ, ਠੀਕ ਆ ਜੀ।
ਤੇ ਵੀ ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ ਆਪਾਂ ਨੂੰ ਦੁੱਧ ਦੀ ਇਹ ਦਿੱਤੀ ਆ, ਨੇੜੋਂ ਫੜ ਕੇ ਤੋਰ ਦੇ, ਪਤਾ ਇਹਦੀ ਬਾਹਰ ਤੋਰ ਦੇ।
ਨੇੜੇ ਫੜ ਕੇ ਤੋਰ ਦੀ ਪੁੱਤ।
ਇਹਦੀ ਵੀ ਇਹ ਬਾਈ ਰਾਤ ਦੀ ਸੂਈ ਹੋਈ ਆ।
ਠੀਕ ਆ ਗੱਲ।
ਹਾਂ
ਰਾਤ ਦੀ ਸੂਈ ਆ ਇਹ ਵੀ, ਤਕਰੀਬਨ ਜਮਾ ਤਾਜ਼ੀਆਂ ਨੇ। ਆਰਡਰ ਦਿਖਾਈਆਂ ਇੱਥੋਂ ਜਿਹੜਾ ਬਿਲਕੁਲ ਨਾਲ ਲੱਗਮਾ ਆਰਡਰ ਆ ਗਿਆ
ਬਾਈ, ਪਰ ਇੰਨਾ ਆਪਾਂ ਨੂੰ ਪਤਾ ਗੁਰੀ 16 17 ਤੋਂ ਤਾਂ ਡਿੱਗਦੀ ਕੋਈ ਨਹੀਂ, ਪਰ ਜਿਹੜੀ ਅਗਲੇ ਆਪਾਂ ਨੂੰ ਵੀਰ ਨੇ ਰਿਪੋਰਟ ਦਿੱਤੀ ਆ ਉਹ ਕਹਿੰਦਾ ਬਾਈ ਅਸੀਂ 19 ਕਿਲੋ ਦੁੱਧ ਇਹਦਾ ਚੋਇਆਗਾ।
ਜਿਹੜੇ ਹਿਸਾਬ ਨਾਲ। ਠੀਕ ਆ ਗੱਲ, ਠੀਕ ਆ ਜੀ।
ਹਾਂ ਹਾਂ,
ਤੇ ਬਾਕੀ ਝੋਟੀ ਦੱਸਦੀ ਵੀ ਆ ਯਾਰ, ਆਰਡਰ ਦਾ ਡਿਜ਼ਾਈਨ ਵੀ ਦੱਸਦਾ ਥੱਲਿਓਂ। ਥਣ ਦਾ ਇੱਕ ਕਮਾਲ ਦੀ ਗੱਲ ਦੱਸਦਾ ਮੈਂ, ਜਿੰਨੀਆਂ ਮਈਆਂ ਦਿਖਾਈਆਂ ਚੌਥੀ ਮੈਂ ਆ ਤਕਰੀਬਨ, ਥਣ ਤੁਹਾਨੂੰ ਸਾਰੀਆਂ ਦੇ ਐਨ ਮਿਲਣਗੇ ਕਮਾਲ ਦੇ ਗੁੱਲੇ ਵਾਲੇ।
ਗੁੱਲੇ ਵਾਲਾ ਥਣ ਮਿਲੂ ਬਾਈ ਯਾਰ।
ਇੱਥੋਂ ਗਹਿਰੀ ਵਿਊ ਕਰਕੇ ਦਿਖਾ ਦੀਆਂ ਅਗਲੇ ਬੰਨੇ ਆਰਡਰ। ਥਣ ਦਾ ਸਾਈਜ਼ ਦਿਖਾ ਦੇ।
ਚੱਲ ਪੁੱਤ,
ਚਬਾਈ ਚਬੂਈ ਵਾਲੇ ਮਾਮਲੇ 'ਚ ਤੁਹਾਨੂੰ ਫਰਾਟੇ ਮਿਲਣਗੇ ਜਮੀ ਐਨ।
ਜਮੀ ਪੋਲੀਆਂ ਨੇ ਬਾਈ ਯਾਰ। ਮੇਨ ਗੱਲ ਹੋਰ ਆ ਗੁਰੀ, ਰੇਟ ਨਹੀਂ ਫਾਲਤੂ, 1,47,000 ਦੀ ਝੋਟੀ ਦੇ ਦਾਂਗੇ ਬਾਈ।
147 ਜੀ, 160 ਵਾਲੀ ਨਾਲ ਜੋੜੀ ਬਣਾ ਕੇ ਹੋਊ ਬਾਕੀ ਕੋਈ।
ਹਾਂ, ਜਿਹੜਾ ਮਰਜ਼ੀ ਲੈ ਲੈ, ਪਰ ਇੱਕ ਗੱਲ ਹੈਗੀ ਆ ਦੇਖ, ਜੇ ਵੀ ਇਹਨਾਂ ਦੇ ਜਾਨਵਰਾਂ ਦਾ ਕੋਈ ਰੇਟ ਫਾਲਤੂ ਹੋਊਗਾ ਵੀਰੇ ਕੋਈ ਫਾਇਦਾ ਨਹੀਂ।
ਜੇ 160 ਵਾਲੀ ਨਾਲ ਜੋੜੀ ਬਣਦੀ ਐ, ਇਹ ਚੋਂ 2000 ਜਾਂ ਡਾ ਦਾਂਗੇ, 45 ਦੀ ਦੇ ਦਾਂਗੇ।
ਛੱਡ ਦਾਂਗੇ, ਛੱਡ ਦਾਂਗੇ, ਛੱਡ ਦਾਂਗੇ, ਛੱਡ ਦਾਂਗੇ।
ਹਾਂ ਇਹ 45 ਦੀ।
ਮੇਨ ਗੱਲ ਹੋਰ ਆ ਬਾਈ, ਇਦਾਂ ਦੇ ਜਾਨਵਰ ਨਹੀਂ ਮੱਥੇ ਲੱਗਦੇ ਜਿਹਨੇ ਹੁਣ ਅੱਜ ਵੀਰ ਨੇ ਤਾਜ਼ਾ ਜਾਨਵਰ ਲੈਣਾ। ਹੁਣ ਵਿੱਚ ਆਪਣੇ ਸੱਜਣ ਇਦਾਂ ਦੇ ਵੀ ਆ ਵੀ ਅਗਲਾ ਕਹਿੰਦਾ ਤੀਰ ਤੁੱਕਾ ਉਹੀ ਵੀ ਮੰਗ ਲਓ ਵੱਧ ਵੱਧ ਨਹੀਂ ਵੀਰੇ, ਜੈਨੂਅਨ ਚੀਜ਼ ਦੇ ਪੈਸੇ ਮੰਗਾਂਗੇ।
ਹਾਂਜੀ ਹਾਂਜੀ, ਠੀਕ ਆ।
ਪਰ ਜਿਹੜੀ ਰਿਪੋਰਟ ਉਹਨਾਂ ਨੇ ਇੰਨੀ ਦਿੱਤੀ ਆ, ਪਰ 15 16 ਮੰਨ ਕੇ ਲੈ ਲੈ ਜਿਹੜਾ ਸੱਜਣ ਮਰਜ਼ੀ।
ਨਹੀਂ ਮੇਰਾ ਮਨ ਨਹੀਂ ਕਹਿੰਦਾ ਵੀ ਅੱਜ ਦੇ ਟਾਈਮ 'ਚ ਹਰੇਕ ਹੀ ਸਿਆਣਾ ਵੀ ਤੀਰ ਤੁੱਕੇ ਵਾਲਾ ਸਿਸਟਮ ਰਹਿ ਗਿਆ।
ਹਾਂ ਨਹੀਂ ਕਰਦੇ ਬਹੁਤ ਨੇ, ਪਰ ਵੀ ਇੱਕ ਜਿਹੜੀਆਂ ਆਪਾਂ ਝੋਟੀਆਂ ਦਿਖਾਈਆਂ ਨੇ, ਜੈਨੂਅਨ ਝੋਟੀਆਂ ਦਿਖਾਈਆਂ ਨੇ ਵੀ ਜਿਹੜੀਆਂ ਸਾਹਮਣੇ ਆ,
ਨਹੀਂ ਉਹ ਤਾਂ ਚਲੋ ਹਰੇਕ ਬੰਦੇ ਦੀ ਸੋਚ ਹੈ। ਹਾਂਜੀ, ਬਾਕੀ ਮਤਲਬ ਚੰਗਾ ਦੁੱਧ ਇਹ ਪਾਉਣ ਵਾਲੀਆਂ ਨੇ।
ਵੀ ਜਿਹੜੀਆਂ ਦੇਣ ਵਾਲੀਆਂ। ਦੇਖ ਇਹਦਾ ਹੀ ਬੱਚਾ ਲਾਈ ਪੁੱਤ, ਧਾਰਾ ਮਾਰ ਕੇ ਦਿਖਾ ਦੇ,
ਬੱਚਾ ਇਹਦਾ ਵੀ ਲਾ ਦੇ, ਧਾਰਾਂ ਤੁਹਾਨੂੰ ਕੱਲੀ ਕੱਲੀ ਨਾਲ ਮਾਰ ਕੇ ਦਿਖਾ ਦੂੰਗਾ।
ਦਿਖਾਈ ਪੁੱਤ ਇਧਰ ਅੰਮਾ ਲਾਈ ਧਾਰਾ ਗੋਰੀ ਲਾ, ਗਹਿਰੀ ਲਾਈ ਇਧਰ,
ਮੁੜ ਚੱਲ ਗਹਿਰੀ, ਇਧਰਲੇ ਬੰਨੇ ਮੁੜ ਚੱਲ। ਆ 2 ਨੰਬਰ ਵਾਲੀ ਤੇ ਲਾ, ਉਦੋਂ ਬਾਅਦ 1 ਵਾਲੀ ਤੇ ਚੱਲਾਂਗੇ। ਥਣ ਦਾ ਸਾਈਜ਼ ਦਿਖਾ।
ਥੱਲੇ ਮਾਰ ਦੇ ਪੁੱਤ ਇੱਕ ਧਾਰ।
ਬਾਲਟੀ 'ਚ ਮਾਰ ਦੇ, ਜੇ ਬਾਲਟੀ 'ਚ ਮਾਰ ਦੇ, ਬਾਲਟੀ ਥੱਲੇ ਕਾਹਨੂੰ ਮਾਰਨੀਆਂ ਨੇ,
ਅੰਬੀਆਂ ਆਈਆਂ ਖੜੀਆਂ ਨੇ ਵਿਚਾਰੀਆਂ, ਹੁਣ ਆਈਆਂ ਹਲੇ। ਇੱਥੇ ਇੱਥੇ ਦਿਖਾ ਦੇ,
ਬਾਲਟੀ ਵੱਡੀ ਆ ਤੇਰੀ, ਥੱਲੀ ਮਾਰ ਦੇ ਪਰਾਂ ਕਰਕੇ।
ਇੱਕ ਇੱਕ ਮਾਰ ਦੇ ਤਾਂ ਮਾਰ ਦੇ। ਚਵਾਈ ਦੀ ਤਾਂ ਨੈਟ ਫਿੱਟ ਨੇ, ਇਹ ਝੋਟੀ 20 ਕਿਲੋ ਦੁੱਧ ਦੇ ਦੂ ਜੇ ਵਧੀਆ ਵੀਰ ਦੇ ਬਾਕੀ ਕਿਸੇ ਦੇ।
ਠੀਕ ਹੈ ਗੱਲ, ਅਗਲੇ 'ਚ ਵੀ ਮਾਰ ਦੇ ਬਾਈ।
ਹਾਂ ਅਗਲੇ ਚ ਮਾਰ ਦੇ।
ਤੇ ਚਵਾਈ ਤਾਂ ਤੁਹਾਨੂੰ ਇਹਦੇ ਥਣ ਦਾ ਸਾਈਜ਼ ਹੀ ਦੱਸਦਾ ਇਹਨਾਂ ਦੇ ਵੀ ਚਵਾਈ ਚਬੂਈ ਵਾਲੇ ਦਾ ਚਿੱਬ ਕੱਢ ਲੈਣੀਆਂ ਜਮਾ ਨਾ।
ਚਵਾਈ ਤਾਂ ਕਿਸੇ ਵੀ ਜਾਨਵਰ ਦੀ ਬਾਈ ਦੂਜੀ ਨਹੀਂ ਹੈਗੀ।
ਬਾ ਹੁਣ ਇੱਕ ਨੰਬਰ ਵਾਲੀ ਦੀ ਮਾਰਦੇ ਆ ਜਾ।
ਥਣ ਹੀ ਨਹੀਂ ਮਿਲਦਾ ਗੁਰੀ ਯਾਰ।
ਤੇ ਉਧਰਲੇ ਬੰਨੇ ਵੀ ਲਾਈ ਜਾਂਦਾ ਬੱਚਾ, ਤੇ ਥਣ ਥੁਣ ਐਨ ਨੇ ਜਮਾ ਕਮਾਲ ਦੇ ਲੱਗੇ ਹੋਏ।
ਉਹਦਾ ਵੀ ਲਾ ਦੇ ਬੱਚਾ ਪੁੱਤ।
ਤੇ ਹੁਣ ਤੁਹਾਨੂੰ ਧਾਰਾਂ ਆਈ ਆ ਵੀ ਥਣ ਇਹਦਾ ਵੀ ਚੈੱਕ ਕਰ ਸਕਦੇ ਹੋ ਕਿੱਦਾਂ ਦਾ ਥਣ ਲੱਗਿਆ ਝੋਟੀ ਨੂੰ, ਕਮਾਲ ਦਾ ਬਿਲਕੁਲ। ਅੱਲਾ ਬੱਚਾ ਇਹਦਾ, ਇਹਦੇ ਨਾਲ ਕੱਟੀ ਆ ਗਈ ਹੈ ਨਾ, ਨਾਲ ਇਹਦੇ ਕੱਟੀ ਆ ਗਈ।
ਉਹ ਖਿੱਚੀ ਨਾ ਪੁੱਤ ਹੋਰ ਕਿਹੜਾ।
ਲੈ ਖਿੱਚੀ ਨਾ ਬੋਚ ਕੇ ਧੱਕ ਕੇ ਜੇ ਲਾਲਾ ਥੱਲੇ ਨੂੰ।
ਇਹ ਉਹ ਚੀਜ਼ਾਂ ਨੇ ਗੁਰੀ, ਜਿਵੇਂ ਵੀ ਅਗਲਾ ਕਹਿੰਦਾ ਟਾਈਮ ਦਾ ਜੀ 7-8 ਕਿਲੋ ਚੋਨੇ ਆ, ਉਹ ਚੀਜ਼ਾਂ ਨੇ ਇਹ।
ਠੀਕ ਹੈ ਗੱਲ। ਤੇ ਬਾਕੀ ਜੈਨੂਅਨ ਪਸ਼ੂ ਨੇ ਤੇ ਰੇਟ ਬਾਈ ਨੇ ਜਿੰਨੇ ਕੁ ਕਰੇ ਨੇ ਤਕਰੀਬਨ ਮਾਰਕੀਟ 'ਚ ਤੁਸੀਂ ਘੁੰਮ ਫਿਰ ਲਿਓ, ਘੁੰਮ ਫਿਰ ਕੇ ਤਸੱਲੀ ਕਰਕੇ ਲੈ ਲਿਓ ਉਦੋਂ ਬਾਅਦ ਵੀ ਕਿਹੜੀ ਝੋਟੀ ਤੁਹਾਨੂੰ ਕਿੰਨੇ ਕਲੀ ਲੱਗਦੀ ਹੈ ਤੇ ਕਿਹੜੀ ਕਿੰਨੇ ਕਲੀ ਲੱਗਦੀ ਹੈ।
ਸਾਰੇ ਵੀਰ ਦੇਖਦੇ ਨੇ, ਵੀਡੀਓਆਂ ਵੀ ਦੇਖਦੇ ਆ ਬਾਈ ਇਹ।
ਲੈ ਬੱਚਾ ਕੁਲਵਿੰਦਰ ਉਹਦਾ ਵੀ ਲਾ ਦੇ, 3 ਨੰਬਰ ਵਾਲੀ ਦਾ ਆ ਉਹਦਾ ਬੱਚਾ ਵੀ ਲਵਾ ਦੇ। ਝੋਟੀ ਉਹ ਵੀ ਬਾਹਲੀ ਕਮਾਲ ਦੀ ਆ। ਉਹ ਝੋਟੀ ਮਾਰੀ ਗਾਰੀ ਵਿਊ ਕਰਕੇ ਉਹਦੇ ਕਨੀ ਕੈਮਰਾ ਤੇ ਉਹ ਬਾਈ ਕਹਿੰਦਾ ਦੇਣੀ ਆ 1,60,000 ਦੇ। ਉਹ ਖੜੀ ਆ ਸਾਹਮਣੇ 3 ਨੰਬਰ ਤੇ, ਜਮਾਂ ਜਵਾਨ ਝੋਟੀ ਆ, ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ, ਲੇਵੇ ਵਾਲੇ ਤੋਂ। ਐ ਮੰਨ ਲਾ ਵੀ ਚਿੱਬ ਕੱਢਣ ਵਾਲੀਆਂ ਆਈਟਮਾਂ ਹੀ ਨੇ। ਚਾਰ ਜ਼ਰੂਰ ਦਿਖਾਈਆਂ ਨੇ ਪਰ ਚਾਰੇ ਤੁਹਾਨੂੰ ਪਿਸਤੌਲਾਂ ਵਰਗੀਆਂ ਝੋਟੀਆਂ ਦਿਖਾਤੀਆਂ। ਲੈ ਘਰ ਦੇ ਬੱਚਾ ਬੰਨੇ।
ਗੁਰੀ ਮਾਰ ਦੇ ਤਾਰਾਂ ਨਾਲੇ ਤੂੰ ਗੁਰੀ ਰੋਜ਼ ਕਿਹੜਾ ਚੋਣਾ, ਚਵਾਈ ਦੀਆਂ ਤਾਂ ਜਮਾ ਗਾਵਾਂ ਵਰਗੀਆਂ ਨੇ,
ਹਾਂ, ਕਦੇ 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 ਵਾਲਾ ਸਿਸਟਮ ਹੀ ਆ ਆਪਣਾ ਗਹਿਰੀ ਚੋਣ ਵਾਲਾ। ਓਏ
ਗਾਵਾਂ ਵਰਗੀ ਚਵਾਈ ਹੈ ਗੁਰੀ ਬਈ, ਨਾ ਕਿਸੇ ਦੇ ਛਿੱਟਾ ਨਾ ਸਰਲਾ ਨਾ ਕੁਛ ਹੋਰ। ਕਿਉਂਕਿ ਬਾਈ ਆਪਾਂ ਚੀਜ਼ ਤੇ 2000 ਵੱਧ ਲਾ ਦਾਂਗੇ ਪਰ ਲਵਾਂਗੇ ਵਧੀਆ।
ਚਬਾਈ ਬਾਲੀ ਸਰਾ ਕਰੀ ਇਹਦੀ, ਆਪੀ ਨਾਲ ਲੈ ਲਈਏ।
ਤੁਸੀਂ ਲੈ ਲਓ ਲੇਵੇ ਲੂਵੇ। ਬਾਕੀ ਹੋਰ ਆ ਗੁਰੀ, ਜਦੋਂ ਦੁੱਧ ਤੇ ਆ ਗਈਆਂ ਨਾ,
ਚਬਾਈ ਵਾਲਾ ਕੰਮ ਤਾਂ ਓਕੇ ਦੀ ਰਿਪੋਰਟ ਆ। ਬਾਕੀ ਜਿਵੇਂ ਜਿਵੇਂ ਦੁੱਧ ਤੇ ਆਉਣਗੀਆਂ ਫਸਦੀਆਂ ਜਾਣਗੀਆਂ।
ਉਹ ਵੀ ਦਿਖਾਇਆ ਗੁਰੀ ਗੈਰੀ, ਉਹ ਵੀ ਦਿਖਾਇਆ ਜਿਹੜੇ ਉਹ ਮੋਟਾ ਬੈਠਾ ਥੱਲੇ।
ਆ ਜਾ ਆ ਜਾ ਗਰੀ ਇੱਧਰਲੇ ਬੰਨੇ ਤੇ ਆ ਝੋਟੀ ਨੂੰ ਬੱਚਾ ਲਾ ਦੇ। ਆਹ ਬਾਲੀ ਖਿੜੂਗੀ ਜਦੋਂ ਬੱਚਾ ਲਾਇਆ ਇਹਨੂੰ। ਆ ਜਾ
ਬਾਲੀਆਂ ਖਿੜਨੀਆਂ ਦੇ ਦੁੱਧ ਵਾਲੇ ਜਾਨਵਰ ਨੇ ਬਾਈ ਯਾਰ।
ਇੱਥੋਂ ਦਿਖਾ ਕੈਸਾ ਥਣ ਲੱਗਿਆ, ਜਿਵੇਂ ਆਪਾਂ ਕਹਿੰਦੇ ਨੇ ਘੜ ਕੇ ਲਾਇਆ ਹੋਇਆ ਉਹ ਸਿਸਟਮ ਹੋਇਆ ਪਿਆ। ਲੈ ਇਹਦੀਆਂ ਧਾਰਾਂ ਸੱਜਣਾ ਤੂੰ ਹੀ ਮਾਰਦੇ ਤੇ ਚੱਲੀ ਜਾਂਦਾ ਫਫਾਰਾ ਥੱਲੀ ਮਾਰ ਦੇ ਬਾਈ।
ਇਹ ਇਦਾਂ ਦੀ ਝੋਟੀ ਆ ਬਾਈ, ਜਿਹੜਾ ਵੀ ਵੀਰ ਨੇ ਮੰਨ ਲਾ ਲਈ ਇਹ 20 ਕਿਲੋ ਦੁੱਧ ਵੀ ਲੈ ਸਕਦਾ, ਜਿਹੜਾ ਲੋਟ ਬਾਈ ਨੇ ਉਹਨੇ ਦੱਸਿਆ ਆਪਾਂ ਨੂੰ 18 ਕਿਲੋ ਦੁੱਧ ਚਵਾਈ ਦਾ, ਪਰ ਵੀ ਇੰਨੀ ਕੁ ਵਧੀਆ ਚਵਾਈ ਦੀਆਂ ਨੇ।
ਠੀਕ ਹੈ, ਹਾਂ ਐਨ ਸਾਈਡ ਨੂੰ ਹੋ ਕੇ ਮਾਰ ਦੇ ਮਾੜਾ, ਸਾਈਡ ਨੂੰ ਹੋ ਕੇ
ਦੇਖ ਲੇਵਾ ਦੇਖ ਗੁਰੀ, ਲੇਵਾ ਨਹੀਂ ਲੱਗਦਾ ਆਪਾਂ ਕਹਿ ਦਿੰਨੇ ਆ, ਲੇਵਾ ਦੇਖ ਜਿਵੇਂ ਹੁਣ ਬੌਲੇ ਤੇ ਨੇ ਕਿੰਨੇ ਸੋਹਣੇ ਚੌੜੇ ਲੇਵੇ ਦੀਆਂ ਨੇ, ਖਿੜੀਆਂ ਦੇਖ ਕਿੰਨੀਆਂ।
ਇੱਥੋਂ ਦਿਖਾ ਕੇ ਚਵਾਈ ਕਿਵੇਂ ਠੀਕ ਹੈ ਗੱਲ। ਬਸ ਛੱਡ ਦੇ ਬਾਈ, ਆ ਕਰ ਦੇ ਇੱਧਰ ਨੂੰ, ਇੱਥੋਂ ਦਿਖਾ ਦੀ ਗੈਰੀ ਵਿਊ ਕਰਕੇ, ਉਰਲੇ ਬੰਨੇ ਨੂੰ ਕਰ ਦੇ, ਇੱਥੋਂ ਦਿਖਾ ਦੀ ਆਰਡਰ ਕੁਆਲਿਟੀ,
ਹਟ ਪੁੱਤ ਉਧਰ ਦੇਖ ਦੇਖ ਦੇਖ
ਆਰਡਰ ਉਡਰ ਦਿਖਾ ਕੈਸਾ ਲੱਗਿਆ ਇਹਨੂੰ, ਐ ਨੂੰ ਜਾਊਗੀ ਜਿਹਦਾ ਇੱਥੋਂ।
ਦੇਖ
ਇਹਦੇ ਕਿੰਨੇ ਪੈਸੇ ਕਹਿ ਦੀ?
147
1,47,000 ਦੀ।
ਜਮਾ ਬਾਜਬ ਰੇਟ ਆ, ਚਾਹੇ ਸਾਰੀ ਮਾਰਕੀਟ ਘੁੰਮ ਲੈ ਕੋਈ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 1,47,000 ਦੀ। ਆਹ ਝੋਟੀ ਦਾ ਚਾਹੇ ਤੁਸੀਂ ਬਿਊਟੀ ਵਾਲੇ ਮਾਮਲੇ 'ਚ ਵੀ ਪਾ ਦਿਓ, ਬਿਊਟੀ ਵਾਲੇ ਮਾਮਲੇ 'ਚ ਵੀ ਮੇਲਾ ਜਿੱਤਣ ਵਾਲੀ ਝੋਟੀ ਆ, ਜਿਹੜੇ ਹਿਸਾਬ ਨਾਲ ਮਿਲਕ ਬਿਊਟੀ 'ਚ ਇਹਦੇ ਗੈਪ ਗੂਪ ਲੱਗਿਆ ਝੋਟੀ ਦੇ ਜਿਹੜੇ ਹਿਸਾਬ ਨਾਲ।
ਤਾਂ ਮਾਰ ਦੇ ਦੋ ਦੋ ਧਾਰਾਂ ਜੇ ਆ ਗਈ ਤਾਂ ਜੀ। ਬੱਚਾ ਤਾਂ ਇਹ ਤਾਜੀ ਸੂਈ ਆ, ਹੌਲੀ ਹੌਲੀ ਫੜੂਗਾ ਥਣ। ਕਰਦੇ ਬੰਨੇ ਮਾੜਾ ਜਿਹਾ। ਲੈ ਮਾਰ ਚਵਾਈ ਇਹਦੀ। ਤਾਂ ਚਵਾਈ ਸੱਜਣੋ ਇਹ ਝੋਟੀ ਦੀ ਵੀ ਕਰ ਸਕਦੇ ਹੋ ਚੈੱਕ। ਇਹ 3 ਨੰਬਰ ਵਾਲੀ ਆ ਗਈ 1 ਲੱਖ ਤੇ 60,000 ਵਾਲੀ।
ਹੀਰੇ ਨੇ GuRi ਯਾਰ। ਆਪਣੇ ਕੋਲੇ ਜਿੰਨੀਆਂ ਮੱਝਾਂ GuRi ਆਇਆ ਕਰਨਗੀਆਂ ਰੂਟੀਨ 'ਚ ਆਪਾਂ ਵੀਡੀਓ ਪਾਵਾਂਗੇ, ਹੀਰੇ ਹੀ ਲਿਆਵਾਂਗੇ ਬਾਈ, ਦੂਜੇ ਨਹੀਂ ਲੈਂਦੇ।
ਠੀਕ ਆ ਗੱਲ।
ਐਵੇਂ ਕੀ ਫਾਇਦਾਗਾ?
ਆ ਚੀਜ਼ ਹੋਵੇ ਕੁਆਲਿਟੀ ਦੀ, ਉਹੀ ਗੱਲ ਅਕਸਰ ਤੁਹਾਨੂੰ ਕਹਿਣਾ ਵੀ ਉਹਨਾਂ ਵੀ ਦੋ ਦੀ ਜਗ੍ਹਾ ਤੇ ਤੁਸੀਂ ਇੱਕ ਪਸ਼ੂ ਰੱਖ ਲਓ, ਪਰ ਪਸ਼ੂ ਕਮਾਲ ਦਾ ਰੱਖੋ, ਬਾ ਥੱਲੇ ਨਾ ਖਰਾਬ ਕਰ ਜਿਆਦੇ ਰਹਿਣ ਦੇ।
ਲੈਣ ਵਾਲਾ ਵੀ ਸੌਖਾ, ਆਪਾਂ ਵੀ ਸੌਖੇ।
ਬਾਕੀ ਪਾਸ ਕਰਕੇ ਲੈ ਜਾਓ ਯਾਰ, ਜਿਹੜੇ ਭਰਾ ਨੂੰ ਪਸੰਦ ਆਊ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਝੋਟੀਆਂ ਤੁਹਾਨੂੰ ਐਨ ਟਿਪ ਟੌਪ ਦਿਖਾਤੀਆਂ। ਨੰਬਰ ਬੋਲੀਂ ਬਾਈ।
9530801956।
953008 ਤੇ 01956 ਬਾਈ ਦਾ ਨੰਬਰ ਹੈ ਤੇ ਪਸੰਦ ਹਰੇਕ ਨੂੰ ਆਉਣਗੇ। ਨੰਬਰ ਜਿਹਦਾ ਪਹਿਲਾਂ ਲੱਗ ਗਿਆ ਉਹੀ ਸੱਜਣ ਲੈ ਜਾਊਗਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।